ਸਤਿ ਸ਼੍ਰੀ ਅਕਾਲ ਸਾਰੇ ਵੀਰ ਭੈਣਾਂ ਨੂੰ, ਕਿਵੇਂ ਹੋ ਸਾਰੇ ਜਣੇ? ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਟਾਈਮ ਹੋ ਗਿਆ ਜੀ ਢਾਈ ਵੱਜ ਗਏ ਨੇ। ਅੱਜ ਸਵੇਰ ਤੇ ਮੇਰੀ ਸਿਹਤ ਥੋੜੀ ਠੀਕ ਨਹੀਂ ਸੀ, ਗਲਾ ਖਰਾਬ ਹੋਇਆ ਪਿਆ, ਇਸ ਕਰਕੇ ਮੈਂ ਸਵੇਰੇ ਵਲੌਗ ਵੀ ਨਹੀਂ ਪਾਇਆ, ਨਾ ਹੀ ਮੈਂ ਕੱਲ ਬਣਾਇਆ ਸੀਗਾ। ਤੇ ਮੈਂ ਬਸ ਹੁਣ ਵਲੌਗ ਬਣਾ ਕੇ ਨਾ ਹੁਣੀ ਅਪਲੋਡ ਕਰ ਦੂੰਗੀ ਥੋੜੀ ਦੇਰ ਤੱਕ। ਤੇ ਮੈਂ ਨਾ ਇੱਥੇ ਚਾਹ ਬਣਾ ਰਹੀ ਸੀਗੀ ਕਿਉਂਕਿ ਜੈਸਮੀਨ ਆਉਣ ਵਾਲੀ ਹੈ ਤੇ ਇੱਕ ਸਾਈਡ ਮੈਂ ਦਲੀਆ ਰੱਖਿਆ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਚਾਹ ਬਸ ਮੇਰੀ ਬਣ ਗਈ ਹੈ, ਕੜਦੀ ਪਈ ਹੈ। ਤੇ ਇੱਥੇ ਦਲੀਆ ਦਲੀਆ ਹੀ ਬਸ ਮੇਰਾ ਬਣੀ ਜਾਊਗਾ, ਦੁੱਧ ਵਾਲਾ ਬਣਾਇਆ। ਤੇ ਇੱਥੇ ਮੈਂ ਦੁੱਧ ਗਰਮ ਕਰਨ ਲਈ ਰੱਖਿਆ। ਮੈਂ ਨਾ ਸਵੇਰ ਦੀ ਬਸ ਪਈ ਹੋਈ ਆ ਤੇ ਭਾਂਡੇ ਭੁੰਡੇ ਮੈਂ ਧੋ ਲਏ ਸੀ, ਹੋਰ ਵੀ ਹੋ ਗਏ ਨੇ ਭਾਂਡੇ ਤਾਂ ਵਾਹਵਾ ਪਏ ਨੇ। ਤੇ ਬਸ ਮੈਂ ਨਾ ਹੁਣੇ ਉੱਠੀ ਸੀਗੀ ਕਿਉਂਕਿ ਸਵੇਰ ਦਾ ਨਾ ਮੈਨੂੰ ਬਹੁਤ ਲੋ ਜਿਹਾ ਫੀਲ ਹੋਈ ਜਾਂਦਾ ਸੀਗਾ। ਤੇ ਮੈਂ ਕਿਹਾ ਚਲੋ ਅੱਜ ਮੈਂ ਵਲੌਗ ਵੀ ਨਹੀਂ ਪਾਇਆ। ਤੇ ਨਾ ਤੁਸੀਂ ਮੇਰੇ ਵਲੌਗਾਂ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ, thank you, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਗੇ ਵੀ ਤੁਸੀਂ ਮੈਨੂੰ ਐਵੇਂ ਹੀ ਪਿਆਰ ਦਿੰਦੇ ਰਹਿਣਾ, ਠੀਕ ਆ। ਤੇ ਮੈਂ ਹੁਣ ਨਾ ਪਹਿਲਾਂ ਚਾਹ ਪੀ ਲਾਂ, ਦਲੀਏ ਨੂੰ ਤਾਂ ਹਜੇ ਟਾਈਮ ਲੱਗੂਗਾ ਬਣਨ ਨੂੰ। ਤੇ ਮੈਂ ਚਾਹ ਪੀ ਲਾਂ। ਤੇ ਚਾਹ ਬਸ ਮੈਂ ਪਾਣ ਲੱਗੀ ਹਾਂ। ਮੈਂ ਇਹਨੇ ਚਾਹ ਪੀ ਲੂੰਗੀ। ਤੂੰ ਚਾਹ ਪੀਣੀ ਆ?
ਹਾਂ।
ਹੁਣੇ ਪੀਣੀ ਠਹਿਰ ਕੇ ਨੂੰ?
ਹੁਣੇ।
ਤੂੰ ਤਾਂ ਕਹਿੰਦਾ ਮੈਂ ਠਹਿਰ ਕੇ ਨੂੰ ਪੀਣੀ।
ਉਹ ਮੇਰੇ ਮੂੰਹ 'ਚ ਟੌਫੀ ਹੈ।
ਫਿਰ ਤੂੰ ਠਹਿਰ ਕੇ ਨੂੰ ਪੀ ਲਈ, ਫਿਰ ਮੈਂ ਠਹਿਰ ਕੇ ਨੂੰ ਗਰਮ ਵੀ ਕਰ ਲੂੰਗੀ। ਤੇ ਬਸ ਹੁਣ ਮੈਂ ਚਾਹ ਪੀ ਲਾਂ ਆਪਣੀ। ਸਵੇਰ ਦੀ ਅੱਜ ਮੈਂ ਜਿਹੜੀ ਦਸ ਵਜੇ ਚਾਹ ਪੀਣੀ ਹੁੰਦੀ ਹੈ ਨਾ, ਉਹ ਵੀ ਨਹੀਂ ਪੀਤੀ। ਤੂੰ ਕੈਮਰੇ ਤੇ ਤਾਂ ਹੱਥ ਰੱਖਿਆ ਪਿਆ।
ਨਹੀਂ।
ਤੇ ਜਿਹੜੀ ਮੈਂ ਸਵੇਰੇ ਚਾਹ ਪੀਂਦੀ ਹੁੰਦੀ ਆ, ਮੈਂ ਉਹ ਵੀ ਨਹੀਂ ਪੀਤੀ ਅੱਜ। ਅੱਜ ਮੈਂ ਬਸ ਪਈ ਹੋਈ ਸੀਗੀ। ਤੇ ਸੂਟਾਂ ਵਾਲੇ ਦੇ ਫੋਨ ਆਈ ਜਾਂਦੇ ਨੇ, ਮੈਂ ਕਿਸੇ ਦਾ ਸੂਟ ਵੀ ਨਹੀਂ ਸੀਤਾ, ਇੱਕ ਦੋ ਸੀਤੇ ਸੀਗੇ, ਉਹ ਹੁਣ ਤੇ ਸ਼ਾਮ ਨੂੰ ਫੜਾ ਕੇ ਆਊਗਾ ਗੱਗੂ। ਤਰਪਾਈ ਵਾਲੇ ਰਹਿੰਦੇ ਨੇ ਹਜੇ। ਮੈਂ ਪਰਸੋਂ ਐਮਰਜੈਂਸੀ ਦੋ ਸੂਟ ਵੀ ਦੇਣੇ ਨੇ, ਉਹ ਵੀ ਸੀਣੇ ਨੇ, ਅੱਜ ਕੱਟੂੰਗੀ। ਤੇ ਬਸ ਫਿਰ ਹੁਣ ਮੈਂ ਚਾਹ ਪੀ ਲਾਂ, ਠੀਕ ਆ। ਤੇ ਤੁਹਾਡੇ ਅੰਦਰ ਬੈਠ ਕੇ ਗੱਲਾਂ ਗੁੱਲਾਂ ਮਾਰਦੇ ਆ, ਠੀਕ ਆ। ਆ ਜਾ, ਚਾਹ ਪੀ ਲੈ। ਗਰਮੀ ਲੈ ਕੇ ਆਈ ਹਾਂ ਮੈਂ ਤਾਂ, ਠੰਡੀ ਕਾਹਨੂੰ ਕਰਨੀ ਹੈ। ਇਹ ਵੀ ਵਿਚਾਰਾ ਢਿੱਲਾ ਜਿਹਾ ਸੀਗਾ, ਮੈਂ ਤੇ ਆਪ ਢਿੱਲੀ ਹਾਂ ਅੱਜ। ਮੌਸਮ ਚੇਂਜ ਹੋਣ ਕਰਕੇ ਨਾ ਹੋ ਹੀ ਜਾਂਦਾ ਪਿਆ, ਤਾਂ ਕਰਕੇ ਕਦੇ ਠੰਡਾ ਹੋ ਜਾਂਦਾ, ਕਦੇ ਤੱਤਾ ਹੋ ਜਾਂਦਾ, ਕਦੇ ਗਰਮੀ ਵੀ ਲੱਗਣ ਲੱਗ ਜਾਂਦੀ ਹੈ। ਸਵੇਰੇ ਮੈਂ ਝਾੜੂ ਝੂੜੂ ਮਾਰ ਲਿਆ ਸੀ, ਜੈਸਮੀਨ ਨੂੰ ਭੇਜਿਆ ਸੀ ਜਦੋਂ ਸਕੂਲ। ਪੋਚੇ ਨਹੀਂ ਅੱਜ ਮੈਂ ਲਾਏ, ਫਿਰ ਮੈਂ ਕਿਹਾ ਜਦ ਸਿਹਤ ਹੀ ਨਹੀਂ ਠੀਕ ਹੈਗੀ ਤਾਂ ਪੋਚੇ ਵੀ ਹਨਾ ਕੀ ਕਰਨੇ ਲਾ ਕੇ, ਫਿਰ ਹੋਰ ਢਿੱਲੀ ਹੋ ਜਾਊਗੀ। ਗਲਾ ਵੀ ਖਰਾਬ ਹੋਇਆ ਪਿਆ ਸੀਗਾ ਤੇ ਮੈਂ ਗਰਮ ਗਰਮ ਪਾਣੀ ਪੀਤਾ ਹਨਾ, ਨੂਣ ਵਾਲੇ ਗਰ- ਅਹ ਪਾਣੀ ਦੇ ਗਰਾਰੇ ਜਿਹੇ ਕੀਤੇ ਨੇ, ਉਹਦੇ ਨਾਲ ਠੀਕ ਹੈ। ਤੇ ਹੁਣੀ ਬਸ ਥੋੜਾ ਜਿਹਾ ਨਹਾ ਨੂਹ ਕੇ ਮੈਂ ਕਿਹਾ ਚੱਲ ਕੱਪੜੇ ਕੁੱਪੜੇ ਬਦਲ ਲਾ।
ਕਹਿੰਦਾ ਤੇ ਸਾਰੇ ਬਦਲਦੇ। ਜੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਤੇ ਪਲੀਜ਼ ਸਪੋਰਟ ਕਰਿਓ। ਤੇ ਮੈਂ ਤੁਹਾਡੇ ਨਾਲ ਹੋਰ ਵੀ ਗੱਲਾਂ ਕਰਨੀਆਂ ਸੀਗੀਆਂ। ਜਿਹੜੇ ਮੇਰੇ ਵੀਰ ਭਾਈ ਭੈਣਾਂ ਵਧੀਆ ਕਮੈਂਟ ਕਰਦੀਆਂ ਨੇ ਹਨਾ, ਸਪੋਰਟ ਕਰਦੀਆਂ ਨੇ, ਉਹਨਾਂ ਨੂੰ ਦਿਲੋਂ ਧੰਨ- ਧੰਨਵਾਦ। ਤੇ ਵਿੱਚ ਕਈ ਕੋਈ ਇਹੋ ਜਿਹੇ ਵੀ ਕਰ ਦਿੰਦੇ ਨੇ ਹਨਾ ਵੀ ਦੇਖਣ ਵਾਲੇ ਨਹੀਂ ਹੁੰਦੇ, ਤੇ ਪਲੀਜ਼ ਤੁਸੀਂ ਏਦਾਂ ਦੇ ਨਾ ਕਰਿਆ ਕਰੋ ਹਨਾ। ਕਈ ਪੁੱਛਣ ਆ ਜਾਂਦੇ ਨੇ ਤੁਸੀਂ ਵਿਆਹੇ ਹੋ ਜਾਂ ਕੁਛ ਵੀ ਹੋ, ਤੇ ਹਾਂਜੀ ਵਿਆਹੀ ਹਾਂ, ਦੋ ਜਵਾਕ ਵੀ ਨੇ, ਤੇ ਏਦਾਂ ਦੇ ਕਮੈਂਟ ਨਾ ਕਰਿਆ ਕਰੋ। ਤੇ ਤੁਹਾਨੂੰ ਪਤਾ ਹੀ ਹੈ ਵੀ ਔਰਤਾਂ ਲਈ ਨਾ ਬਹੁਤ ਔਖਾ ਹੋ ਜਾਂਦਾ, ਘਰ ਵਾਲਾ ਹੁੰਦਾ ਹੈ ਨਾ, ਕਮੈਂਟ ਕਮੁੰਟ ਪੜ੍ਹਦੇ ਰਹਿੰਦੇ ਨੇ, ਫਿਰ ਏਦਾਂ ਜਵਾਬ ਦੇਣਾ ਵੀ ਔਖਾ ਹੋ ਜਾਂਦਾ, ਏਦਾਂ ਚੰਗੇ ਨਹੀਂ ਲੱਗੀਦਾ। ਤੇ ਜੈਸਮੀਨ ਸਕੂਲ ਤੋਂ ਆ ਗਈ ਹੈ, ਬੈਗ ਚੱਕਿਆ ਇਹਨੇ, ਇਹਨੇ ਉਹ ਵੀ ਹੋ ਜਾਣਾ।
ਸਵੇਰੇ ਕਿਆ ਬਣਿਆ ਲਗਾ?
ਸਵੇਰੇ ਸਵੇਰੇ ਕਿਆ ਹੋਣਾ?
कुछ भी नहीं।
ਬਾਹਰ ਖੜੀ।
ਕਿਉਂ?
नहीं खड़ी।
ਕਾਹਤੇ?
लेट गई थी ना।
ਹੂੰ, ਲੇਟ ਗਈ ਸੀ? ਸਾਰੇ ਬੱਚੇ ਚਲੇ ਗਏ ਸੀ ਅੰਦਰ? ਹੂੰ।
एट फिफ्टी सिक्स पर पहुंची।
ਹਾਂ।
चार मिनट पहला।
ਹਾਂ ਹਾਂ, ਅੱਛਾ, ਰੌਲਾ ਤਾਂ ਇੰਨਾ ਦਬਾਇਆ ਨੌ ਵਜੇ।
ਨੀ ਮੇਰੀ ਇੱਕ ਅੱਖ
ਟਾਈਮ ਨਾਲ ਪਹੁੰਚ ਗਈ ਸੀ। ਪਾਣੀ ਪੀਣਾ? ਦਲੀਆ ਰੱਖਿਆ ਹੋੜੇ ਵਾਸਤੇ, ਦਲੀਆ।
ਮੈਨੂੰ ਦੁੱਧ ਦੋ, ਭੁੱਖ ਲੱਗ ਰਹੀ ਹੈ।
ਦੁੱਧ ਪਾ ਕੇ ਲਿਆ ਦਿੰਦੀ ਹਾਂ।
मैं अमरूद रस्ते सिटता।
ਕਿਉਂ?
नहीं खाया, मैं बिल्कुल मन नहीं करता, मैं फिर भी खा ली।
ਜਾਂ ਤੂੰ ਗੱਲਾਂ ਕਰ, ਮੈਂ ਆਈ।
हेलो एवरीवन, मैं स्कूल से आ गई हूँ और अभी तीन बज गए हैं और मैं चार बजे पढ़ूंगी। मुझे साइंस का भी टेस्ट मिला है। मेरे मैथ्स के टेस्ट में से फुल मार्क्स आए। मैडम ने मेरे एक मार्क्स वैसे ही काट लिया। फिर मैडम को मैंने दिखाया, फिर वो मैडम ने गलती से काट दिया था, फिर मेरे फुल मार्क्स आ गए।
ਉੱਚੀ ਬੋਲ।
उसके बाद मेरा हिंदी का भी टेस्ट है कल।
ਲੈ, ਹੱਥ ਹੁੱਥ ਧੋ ਲੈ ਏਦਾਂ ਹੀ।
हाँ हाँ, पहले बहुत आ जाते हैं हम।
ਜੈਸੇ ਬੂਟ ਜਲਾਤਾ ਖੋਲ ਲੈ।
खोल दिया,
ਵੀਡੀਓ ਸਟਾਰਟ।
खोल दिया।
ਹੁਣ ਖੋਲੇ।
ਮੈਂ ਉਹੀ ਕਹਿੰਦੀ ਸੀ, ਬੱਚੇ ਵੀ ਪੜ੍ਹਦੇ ਨੇ, ਏਦਾਂ ਚੰਗਾ ਨਹੀਂ ਲੱਗੀਦਾ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਸਾਰੇ ਵੀਰ ਭੈਣਾਂ ਨਾਲ ਹੀ ਆ, ਅਸੀਂ ਵੀ YouTube family ਬਣੀ ਹੈ ਨਵੀਂ ਨਵੀਂ, ਚਾਅ ਹੀ ਬਥੇਰਾ ਹੁੰਦਾ ਹੈ ਨਾ। ਮੈਨੂੰ ਤਾਂ ਚਾਅ ਬਹੁਤ ਹੈ ਕਿ ਮੇਰੀ YouTube family ਹੈ ਤੇ ਸਾਰੇ ਮੈਨੂੰ ਆਪਣੀ ਭੈਣ ਸਮਝਦੇ ਨੇ ਹਨਾ। ਤੇ ਗੱਲਾਂ ਤੇ ਬਹੁਤ ਹੁੰਦੀਆਂ ਨੇ ਕਰਨ ਨੂੰ।
ਕੱਲ ਮੈਂ ਵਲੌਗ ਬਣਾਇਆ ਨਹੀਂ ਤੇ ਮੈਨੂੰ ਹੁਣ ਟੈਨਸ਼ਨ ਹੋਈ ਹੈ ਸੀਗੀ ਵੀ ਮੈਂ ਕਿਹੜਾ ਪਾਵਾਂ। ਹੁਣ ਤਾਂ ਮੈਂ ਚਲੋ ਇਹ ਵਾਲਾ ਪਾ ਦੇਣਾ ਹੈ ਨਾ, ਤੇ ਕੱਲ ਕਿਹੜਾ ਪਾਉਂਗੀ, ਕੱਲ ਕੱਲ ਬਣਾ ਕੇ ਪਾਉਂਗੀ। ਤੇ ਅੱਜ ਵੈਸੇ ਹੀ ਮੈਂ ਥੋੜੇ ਕੰਮ ਕਰਨੇ ਸੀ ਬਾਹਰ, ਵਿਹੜਾ ਵੂਹੜਾ ਸਾਫ਼ ਕਰਨਾ ਸੀ, ਕਿੰਨੇ ਦਿਨ ਹੋ ਗਏ ਕੀਤੇ ਨੂੰ ਸਾਫ਼, ਤੇ ਅੱਜ ਕਰੂੰਗੀ ਸਾਫ਼ ਸੁਫ ਤੇ ਫਿਰ ਉਹ ਵਾਲਾ ਪਾ ਦੂੰਗੀ ਕੱਲ ਨੂੰ।
ਜਿਨ੍ਹਾਂ ਨੇ ਜਾਨਵਰ ਰੱਖੇ ਹੋਏ ਆ ਸ਼ਰਮੇ ਸ਼ੁਰਮੇ ਰਾਤ, ਉਹ ਨਹੀਂ ਆਏ ਕਦੇ ਲਾਈ ਮੈਂ
ਉਹਨਾਂ ਨੂੰ ਕਿਆ ਲੋੜ, ਉਹਨਾਂ ਨੂੰ ਬਥੇਰੇ ਪੈਸੇ ਆਉਂਦੇ।
ਬਹੁਤ ਪੁਰਾਣੇ ਸ਼ਾਇਦ ਦੇ ਨਹੀਂ।
ਅੱਛਾ।
ਅੱਜ ਫੋਟੋ ਲੈਣੀ ਸੀ, ਵੈਸੇ ਕੱਲ ਲੈਣੀ ਸੀ।
ਮੈਂ ਨਹੀਂ ਆ।
ਮੇਰੀ ਤੇਰੀ ਮੈਂ ਕਰਾਂਗੀ। ਅੱਜ ਆਖਰੀ ਡੇਟ ਸੀ, ਮੈਂ ਕਰੇ ਆਪਣਾ ਸਿਲੈਕਟ।
ਕਰੀ।
ਇੱਕ ਹੀ ਦੀ ਵੀ ਕਰੇ ਆਪਣੀਆਂ ਤੇ ਨਹੀਂ, ਇੱਕ ਹੀ ਦੀ ਸਟੇਜ ਪਰ ਹੈ ਦੰਦ ਕੱਢੇ ਹੋਏ ਸਟੇਜ 'ਤੇ ਖੜੇ।
ਬੰਦ ਕਰਕੇ ਲਿਆ ਦੂੰ।
ਬੰਦ ਕਰਕੇ
ਇਹ ਜਿਹੜੀ ਮੈਂ ਸਿਲੈਕਟ ਕਰੀ ਹੈ ਨਾ ਫੋਟੋ।
ਫੋਨ ਲੈ ਕੇ ਆਈ। ਤੇ ਆਹ ਵਾਲੇ ਨਾ ਪਤਾ ਨਹੀਂ ਇੱਧਰ ਕੀ ਹੋ ਗਿਆ, ਇਹ ਬਹੁਤ ਹੌਲੀ ਹੌਲੀ ਚੱਲਦਾ। ਆਹ ਵਾਲਾ ਤਾਂ ਹੈ ਹੀ ਛੋਟਾ, ਚਲੋ ਇਹ ਤਾਂ ਚੱਲਦਾ ਹੀ ਆਪਣੀ ਜਿੱਦਾਂ ਚੱਲਣਾ ਇਹਨੇ। ਇਹ ਵਾਲਾ ਉਹਦੇ ਨਾਲੋਂ ਵੀ ਘੱਟ, ਜਿੱਦਾਂ ਘੱਟ ਕੀਤਾ ਹੁੰਦਾ ਨਾ ਐਵੇਂ ਚੱਲਦਾ ਪਿਆ, ਠੀਕ ਸੀਗਾ ਪਹਿਲੇ ਵੀ ਦੋ ਤਿੰਨ ਵਾਰ ਆਪ ਹੀ ਠੀਕ ਹੋ ਜਾਂਦਾ, ਆਪ ਹੀ ਐਵੇਂ ਹੋ ਜਾਂਦਾ। ਤੇ ਬਸ ਮੈਂ ਇੱਕ ਸਾਈਡ ਦੁੱਧ ਰੱਖ ਦਿੱਤਾ ਸੀਗਾ ਗਰਮ ਕਰਨ ਵਾਸਤੇ, ਦਲੀਆ ਬਸ ਮੈਂ ਚੀਨੀ ਪਾ ਦਿੱਤੀ ਹੁਣ। ਤੇ ਕੰਮ ਤੇ ਬਹੁਤ ਨੇ ਕਰਨ ਵਾਲੇ, ਹਜੇ ਤਾਂ ਮੈਂ ਦਵਾਈ ਲੈਣ ਜਾਊਂਗੀ ਜਾਂ ਫਿਰ ਮੈਂ ਇਹਨਾਂ ਨੂੰ ਕਿਹਾ ਵਾ ਕਿ ਮੈਨੂੰ ਨਾ ਦਵਾਈ ਲਿਆ ਦਿਓ, ਤੇ ਇਹ ਮੈਨੂੰ ਦਵਾਈ ਲਿਆ ਦੇਣਗੇ। ਅਲਰਜੀ ਦੀ ਵੀ ਬਹੁਤ ਜ਼ਿਆਦਾ ਹੋ ਗਈ ਨਾ, ਸਾਰੇ ਹੋ ਗਈ ਹੈ, ਬਾਹਾਂ ਤੇ ਹੋ ਗਈ ਹੈ, ਗਰਦਨ ਤੇ ਵੀ ਇੱਥੇ ਹੋ ਗਈ, ਪਿੱਛੇ ਵੀ ਹੋ ਗਈ ਹੈ, ਪਤਾ ਨਹੀਂ ਖਾਰਿਸ਼ ਬਹੁਤ ਜ਼ਿਆਦਾ ਹੁੰਦੀ ਹੈ ਅਲਰਜੀ ਤੇ। ਮੈਂ ਤਾਂ ਆਪਣੇ ਕੱਪੜੇ ਕੁਪੜੇ ਵੀ ਅੱਡ ਰੱਖੇ ਹੋਏ ਨੇ ਕਿ ਹਨਾ ਬੱਚਿਆਂ ਨੂੰ ਨਾ ਹੋ ਜਾਵੇ, ਸੰਭਾਲਣ ਨਾਲ ਹੀ ਹੁੰਦਾ। ਤੇ ਮੈਂ ਕੋਲ ਖੜੀ ਤੇ ਮੈਂ ਗੈਸ ਕੱਟ ਕੀਤਾ, ਅੱਗੇ ਨਾ ਉਬਲ ਗਿਆ, ਮੈਂ ਉਧਰ ਚਾਹ ਪੀਣ ਲੱਗ ਗਈ ਤੇ ਇਹੀ ਸੀਗਾ ਤੇ ਉਬਲ ਗਿਆ ਸੀ ਦੁੱਧ।
ਕੰਬਲ ਕੁੰਬਲ ਕੱਢਣੇ ਨੇ ਪੇਟੀ ਚੋਂ, ਧੁੱਪ 'ਚ ਰੱਖਣੇ ਨੇ। ਹੁਣ ਮੈਂ ਕੱਢ ਤਾਂ ਮੈਂ ਅੱਜ ਲਾਉਂਗੀ, ਹੁਣ ਤਾਂ ਧੁੱਪ ਚਲੇਗੀ ਤੇ ਕੱਲ੍ਹ ਨੂੰ ਫਿਰ ਮੈਂ ਧੁੱਪੇ ਰੱਖ ਦੂੰਗੀ ਉਹਨਾਂ ਨੂੰ। ਵੈਸੇ ਤਾਂ ਅਸੀਂ ਹਜੇ ਤਾਂ ਅਸੀਂ ਚਾਦਰ ਲੈ ਕੇ ਹੀ ਸੌਂਦੇ ਹਾਂ, ਕਿਉਂਕਿ ਅੰਦਰ ਇੰਨੀ ਠੰਡ ਨਹੀਂ ਲੱਗਦੀ ਹੈਗੀ। ਇੱਕ ਕੰਬਲ ਸਿਰਫ ਕੱਢਿਆ ਹੋਇਆ ਤੇ ਗਰਮ ਚਾਦਰਾਂ ਲੈ ਲੈ ਕੇ ਸੋਈ ਜਾਂਦੇ ਆ। ਬੋਲਿਆ ਵੀ ਨਹੀਂ ਅੱਜ ਮੇਰੇ ਤੋਂ ਜਾਂਦਾ, ਮੇਰਾ ਗਲਾ ਵੀ ਦਰਦ ਕਰਦਾ ਪਿਆ ਤੇ ਸਾਹ ਅਜੀਬ ਜਿਹਾ ਹੋਈ ਜਾਂਦਾ ਨਾ, ਘਬਰਾਹਟ ਜੀ। ਜੱਗੂ ਆ ਕੇ ਕਹਿੰਦਾ ਦਲੀਏ ਤੇ ਮੰਮਾ ਨਹਾਉਣ ਲੱਗ ਗਏ, ਤੇ ਮੈਂ ਡਰ ਗਈ ਸੀ, ਮੈਂ ਕਿਹਾ ਸ਼ਾਇਦ ਸੱਚੀ ਨਹਾਉਣ ਲੱਗ ਗਿਆ। ਤੁਸੀਂ ਸਾਰਿਆਂ ਨੇ ਬਹੁਤ ਬਹੁਤ ਸਪੋਰਟ ਕਰਨੀ ਹੈ ਤੇ ਪਲੀਜ਼ ਗਲਤ ਕਮੈਂਟ ਨਾ ਕਰਿਆ ਕਰੋ, ਹਨਾ। ਮੇਰੇ ਹਸਬੰਡ ਪੜ੍ਹਦੇ ਨੇ, ਫਿਰ ਨਾ ਇੱਦਾਂ ਔਖਾ ਲੱਗਦਾ ਕਿ ਕਿਵੇਂ ਦੇ ਕਮੈਂਟ ਆਉਂਦੇ ਨੇ ਜਾਂ ਕੁਛ ਵੀ। ਤੇ ਕਮੈਂਟ ਤਾਂ ਮੈਂ ਨਾਲ ਦੀ ਨਾਲ ਜਿਹੜਾ ਇੱਦਾਂ ਦਾ ਮੈਨੂੰ ਲੱਗਦਾ ਵੀ ਗਲਤ ਹੈ ਤੇ ਮੈਂ ਨਾਲ ਦੀ ਨਾਲ ਡਿਲੀਟ ਵੀ ਕਰ ਦਿੰਦੀ ਆ, ਪਰ ਫਿਰ ਵੀ ਹਨਾ ਫੀਲ ਹੁੰਦਾ ਵੀ ਐਵੇਂ ਜੇ ਨਾ ਕਰਿਆ ਕਰੋ। ਤੇ ਤੁਹਾਡੇ ਨਾਲ ਹੀ ਆ ਅਸੀਂ ਵੀ। ਬੱਚੇ ਵੀ ਹਨਾ ਦੇਖਦੇ ਨੇ, ਬੇਟੀ ਦੇਖਣ ਆ ਜਾਂਦੀ ਹੈ, ਫਿਰ ਜਮਾਂ ਵਧੀਆ ਨਹੀਂ ਲੱਗਦਾ ਕਿ ਉਹ ਹੁਣ ਬੱਚੀ ਨਹੀਂ ਨਾ ਹੈਗੀ, ਫਿਰ ਦੇਖੂਗੀ ਕਿਵੇਂ ਦੇ ਕਮੈਂਟ ਆਉਂਦੇ ਨੇ, ਇੱਦਾਂ ਸਹੀ ਬਿਲਕੁਲ ਨਹੀਂ ਲੱਗਦਾ। ਤੇ ਪਲੀਜ਼ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬਹੁਤ ਸਾਰਾ ਆਪਣੀ ਭੈਣ ਨੂੰ ਪਿਆਰ ਦਿਓ, ਠੀਕ ਆ।